ਮੈਂ ਸੁਖ ਗਿੱਲ ਮੋਗਾ ਸੂਬਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਤੋਤੇਵਾਲ ਸੋ ਅੱਜ ਤੜਤਸਾਰ ਹੀ ਈਡੀ ਦੀ ਰੇਡ ਆ ਜਿਹੜੀ ਮੇਰੇ ਘਰੇ ਪਈ ਆ ਤੇ ਮੈਂ ਇਹ ਕਹਿਣਾ ਚਾਹਣਾ ਕਿ ਜਿਹੜੇ ਲੋਕ ਪੰਜਾਂ ਸੱਤਾਂ ਸਾਲਾਂ ਦੇ ਵਿੱਚ ਵਿੱਚ ਕਰੋੜਾ ਰੁਪਏ ਦੀ ਜਾਇਦਾਦ ਬਣਾ ਗਏ ਆ ਇਹ ਈਡੀ ਉਹਨਾਂ ਦੇ ਘਰੇ ਕਿਉਂ ਨਹੀਂ ਪਈ ਮੇਰੇ ਘਰੇ ਕਿਉਂ ਈਡੀ ਦੀ ਰੇਡ ਪਈ ਆ ਤੇ ਕਿਸ ਨੇ ਪੁਵਾਈ ਆ ਸੋ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਨੀ ਚਾਹਣਾ ਈਡੀ ਨੂੰ ਬੇਨਤੀ ਕਰਨੀ ਚਾਹਣਾ ਕਿ ਅਸੀਂ ਇੱਕ ਮੱਧ ਵਰਗੀ ਪਰਿਵਾਰ ਦੇ ਵਿੱਚੋਂ ਛੋਟੇ ਕਿਸਾਨ ਆ ਅਸੀਂ ਖੇਤੀ ਕਰਕੇ ਆਪਦਾ ਘਰ ਪਾਲਦੇ ਆ ਤੇ ਜੇ ਕਿਸੇ ਨੂੰ ਕੋਈ ਤੰਗੀ ਆ ਸਾਡੇ ਤੋਂ ਤੋਂ ਸਾਡੇ ਨਾਲ ਸਿੱਧੀ ਗੱਲ ਕਰੇ ਸਾਡੇ ਨਾਲ ਆ ਕੇ ਗੱਲ ਕਰੇ ਬੈਠ ਕੇ ਗੱਲ ਕਰ ਲਵੇ ਅਸੀਂ ਮਿਹਨਤ ਕਰਨ ਵਾਲੇ 8-10 ਕਿੱल्ल्याਵਲੇ ਕਿਸਾਨ ਆ ਸਾਡੇ ਘਰੋਂ ਅੱਜ ਸਵੇਰ ਦੇ ਈਡੀ ਨੇ ਅਲਮਾਰੀਆਂ ਕੀ ਪੇਟੀਆਂ ਕੀ ਜੋ ਵੀ ਲੀੜਾ ਕੱਪੜਾ ਸੀ ਸਾਰਾ ਕੁਝ ਫਰੋਲਿਆ ਪਰ ਮਿਲਣਾ ਕੁਝ ਨਹੀਂ ਹੈ ਮੈਂ ਫੇਰ ਦੁਬਾਰਤੋਂ ਕਹਿੰਦਾ ਕਿ ਮਿਲਣਾ ਕੁਝ ਨਹੀਂ ਹੈ ਸੋ ਇਹ ਜਿਹੜੀਆਂ ਕੂਚੀਆਂ ਸ਼ਾਦਸ਼ਾ ਘੜੀਆਂ ਜਾ ਰਹੀਆਂ ਮੇਰੇ ਖਿਲਾਫ ਕਿਉਂਕਿ ਅਸੀਂ ਸੰਯੁਕਤ ਕਿਸਾਨ ਮੋਰਚੇ ਦੀਆਂ 32 ਜਥੇਬੰਦੀਆਂ ਦੇ ਵਿੱਚ ਹਾਂ ਇਹ ਕਿਸਾਨਾਂ ਤੇ ਬਹੁਤ ਹੀ ਜ਼ਿਆਦਾ ਤਸ਼ੱਦਦ ਕਰ ਰਹੀ ਹੈ ਪਿਛਲੇ ਲੰਬੇ ਸਮੇਂ ਤੋਂ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਸਰਕਾਰਾਂ ਆਪ ਦਾ ਕੰਮ ਕਰਮ ਤੇ ਸਾਨੂੰ ਕਿਸਾਨਾਂ ਨੂੰ ਕਿਸਾਨ ਆਗੂਆਂ ਨੂੰ ਆਪ ਦਾ ਕੰਮ ਕਰ ਲੈਣ ਦੇ